ਗੁਰਦਾਸਪੁਰ ਵਿਖੇ ਗਿਆ ਸੀ, ਕਿਸੇ ਦੀ ਗਵਾਹੀ ਸੀ, ਰਜਿਸਟਰੀ ਵਿੱਚ ਮੈਂ ਗਵਾਹੀ ਪਾਉਣ ਗਿਆ ਸੀਗਾ। ਮੋਟਰਸਾਈਕਲ ਫੇਰ ਪਾਰਕਿੰਗ ਚ ਲਾਇਆ ਪੁਰਾਣੀ ਤਹਿਸੀਲ ਦੇ ਵਿੱਚ ਤੇ ਪੰਦਰਾਂ ਵੀਹ ਮਿੰਟ ਦੇ ਵਿੱਚ ਅਸੀਂ ਵਾਪਸ ਫੇਰ ਪਾਰਕਿੰਗ 'ਚ ਆਏ ਆ ਤੇ ਦੇਖਿਆ ਤੇ ਉੱਥੇ ਮੋਟਰਸਾਈਕਲ ਸਾਡਾ ਨਹੀਂ ਹੈਗਾ। ਸਤਿੰਦਰ ਸ਼ਰਮਾ ਜੀ ਪੁੱਤਰ ਸਤਪਾਲ ਸ਼ਰਮਾ। ਮੈਂ ਤਹਿਸੀਲ ਗੁਰਦਾਸਪੁਰ ਵਿਖੇ ਗਿਆ ਸੀ, ਕਿਸੇ ਦੀ ਗਵਾਹੀ ਸੀ, ਰਜਿਸਟਰੀ ਵਿੱਚ ਮੈਂ ਗਵਾਹੀ ਪਾਉਣ ਗਿਆ ਸੀਗਾ ਤੇ ਰਜਿਸਟਰੀ ਕਰਾ ਕੇ ਅਸੀਂ ਵਾਪਸ ਆ ਗਏ ਆ। ਮੋਟਰਸਾਈਕਲ ਫੇਰ ਪਾਰਕਿੰਗ ਚ ਲਾਇਆ ਪੁਰਾਣੀ ਤਹਿਸੀਲ ਦੇ ਵਿੱਚ ਤੇ ਪੰਦਰਾਂ ਵੀਹ ਮਿੰਟ ਲੱਗੇ ਸਾਨੂੰ ਸਿਰਫ ਉਹ ਹਿਸਾਬ ਕਰਾਉਣਾ ਸੀ ਬਲਕਾਰ ਸਿੰਘ ਦੇ ਨਾਲ ਵੀ ਆ ਕਿੰਨੇ ਪੈਸੇ ਤੇਰੇ ਬਣਦੇ, ਕੀ ਹਿਸਾਬ ਕਿਤਾਬ ਸੀਗਾ। ਤੇ ਪੰਦਰਾਂ ਵੀਹ ਮਿੰਟ ਦੇ ਵਿੱਚ ਅਸੀਂ ਵਾਪਸ ਫੇਰ ਪਾਰਕਿੰਗ 'ਚ ਆਏ ਆ ਤੇ ਦੇਖਿਆ ਤੇ ਉੱਥੇ ਮੋਟਰਸਾਈਕਲ ਸਾਡਾ ਨਹੀਂ ਹੈਗਾ। ਤੇ ਫਿਰ ਕੈਮਰੇ ਵਿੱਚੋਂ ਫੋਟੋ ਕਢਾਈ, ਉਹਦੀ ਵੀਡੀਓ ਕਢਾਈ। ਵੀਡੀਓ ਵਿੱਚ ਦੋ ਮੁੰਡੇ ਆਏ ਆ, ਮੋਨੇ ਸੀ ਮੁੰਡੇ, ਇੱਕ ਨੇ ਪਰਨਾ ਆਪਣੇ ਵਲੇਟਿਆ ਦਾ ਸੀਗਾ, ਮੂੰਹ 'ਚ ਨਹੀਂ ਇਤਨੇ ਵਲੇਟਿਆ ਦਾ ਸੀ ਗਲੇ ਨੂੰ, ਤੇ ਇੱਕ ਇਦਾਂ ਇੱਕ ਮੋਟਰਸਾਈਕਲ ਤੇ ਰਿਹਾ ਤੇ ਇੱਕ ਟਹਿਲਦਾ ਰਿਹਾ ਲਾਗੇ ਲਾਗੇ। ਜਦੋਂ ਟਹਿਲਦਾ ਰਿਹਾ, ਦਸ ਕੁ ਮਿੰਟ ਟਹਿਲਦਾ ਰਿਹਾ ਤੇ ਜਦੋਂ ਵੇਖਿਆ ਵੀ ਇੱਥੇ ਕੋਈ ਨਹੀਂ ਹੈਗਾ ਤੇ ਉਹਨੇ ਮੋਟਰਸਾਈਕਲ ਮੇਰਾ ਚਾਬੀ ਲਾਈ ਤੇ ਮੋਟਰਸਾਈਕਲ ਸਟਾਰਟ ਹੋ ਗਿਆ ਤੇ ਨਾਲ ਹੀ ਉਹਨੇ ਘੁਮਾ ਕੇ ਮੋਟਰਸਾਈਕਲ ਸਟਾਰਟ ਕਰਕੇ ਲੈ ਗਏ ਤੇ ਜਿਹੜਾ ਦੂਜਾ ਮੁੰਡਾ ਉਹ ਵੀ ਉਹਦੇ ਮਗਰ ਮਗਰ ਚੱਲ ਗਿਆ। ਤੇ ਜਿਹਦੇ ਵਿੱਚ ਅ, ਅ, ਡਾਕਖਾਨੇ ਚੌਂਕ 'ਚ ਅ, ਨਾਕਾ ਵਾ, ਇਧਰੋਂ ਗਰਲ ਸਕੂਲ ਨਾਲ ਹੀ, ਮਤਲਬ ਅੱਧਾ ਦੇ ਕਿਲੋਮੀਟਰ ਤੇ ਦੋਵੇਂ ਨਾਕੇ ਨੇ ਤੇ ਬੰਦਾ ਮਤਲਬ ਮੋਟਰਸਾਈਕਲ ਲੈ ਕੇ ਪੰਦਰਾਂ ਵੀਹ ਮਿੰਟ 'ਚ ਲੈ ਕੇ ਚੱਲ ਗਿਆ। ਇਹ ਸ਼ਾਮ ਪੰਜ ਵਜੇ ਦਾ।
ਅ, ਮੈਂ ਹਾਂ ਜੀ ਅਜੇ ਸ਼ਰਮਾ। ਹੋਇਆ ਕੀ ਵੀ ਇਹ ਅ, ਮੋਟਰਸਾਈਕਲ ਪਾਰਕਿੰਗ ਚ ਲਾ ਕੇ ਤੇ ਵਸਨੀਕੇ ਕੋ ਗਏ ਆ ਤੇ ਦੋ ਮੋਟਰਸਾਈਕਲ ਸਵਾਰ ਆਏ ਨੇ। ਇੱਕ ਆਪਣੇ ਮੋਟਰਸਾਈਕਲ ਤੇ ਬੈਠਾ ਰਿਹਾ ਜਦੋਂ ਅੰਦਰ ਆਇਆ ਤੇ ਦੂਜਾ ਫੋਨ ਤੇ ਲੱਗਾ ਰਿਹਾ, ਇੱਧਰ ਉੱਧਰ ਰੌਂਡੀ ਲਾਉਂਦਾ ਰਿਹਾ। ਤੇ ਜਦੋਂ ਉਹਨਾਂ ਨੇ ਹਿਸਾਬ ਲਾਇਆ ਵੀ ਜਿਹੜਾ ਮੋਟਰਸਾਈਕਲ ਆ ਗਿਆ ਉਹਦਾ ਟਾਈਮ ਲੱਗ ਜਾਣਾ, ਤੇ ਉਹਨਾਂ ਨੇ ਕੀਤਾ ਕਿ ਵੀ ਡੁਪਲੀਕੇਟ ਚਾਬੀ ਲਾਈ ਜਾਂ ਉਹਨਾਂ ਤਾਲਾ ਤੋੜਿਆ, ਇਹ ਨਹੀਂ ਪਤਾ ਲੱਗਾ। ਸੀਸੀਟੀਵੀ ਕੈਮਰੇ 'ਚ ਇਹ ਕਲੀਅਰ ਨਹੀਂ ਹੋਇਆ ਕਿਉਂਕਿ ਸੀਸੀਟੀਵੀ ਕੈਮਰਾ ਥੋੜੀ ਦੂਰ ਸੀਗੀ। ਤੇ ਮੋਟਰਸਾਈਕਲ ਮੇਰੇ ਖਿਆਲ ਵੀ ਪੰਜ ਸੱਤ ਮਿੰਟ ਹੀ ਉਹ ਇੱਧਰ ਉਹਨਾਂ ਘੁੰਮ ਘੁੰਮ ਫਿਰ ਕੇ ਉਹਨਾਂ ਟਾਈਮ ਕੱਢ ਕੇ ਤੇ ਨਾਲ ਹੀ ਮੋਟਰਸਾਈਕਲ ਚੋਰੀ ਕਰਕੇ ਮੋ- ਅਹ ਤਹਿਸੀਲ ਦੇ ਵਿੱਚੋਂ ਇੰਨੀ ਫਾਸਟ ਗਏ ਨੇ, ਭਾਵੇਂ ਅੱਗੇ ਸੜਕ ਤੇ ਕਿਸੇ ਨਾਲ ਵੱਜ ਜਾਂਦੇ, ਪਰ ਬਹੁਤ ਫਾਸਟ ਨਿਕਲੇ ਨੇ ਉੱਥੋਂ। ਵੱਡੀ ਹੈਰਾਨੀ ਦੀ ਗੱਲ ਇਹ ਆ ਵੀ ਅਹ, ਨਾਲ ਹੀ ਅਹ, ਸਿਟੀ ਥਾਣੇ ਦੀ ਕੰਧ ਸਾਂਝੀ ਕੰਧ ਆ, ਮਤਲਬ ਪੰਜਾਹ ਫੁੱਟ ਪੁਰਾਣੀ ਤਹਿਸੀਲ ਤੋਂ ਨਾਲ ਹੀ ਸਿਟੀ ਥਾਣਾ, ਤੇ ਐਨਆਰਆਈ ਥਾਣਾ ਨਾਲ ਆ ਤੇ ਨਾਲ ਜੇਲ੍ਹ ਰੋਡ ਦੇ ਵਿੱਚ ਚੌਂਕ ਆ ਜਿਹੜਾ, ਉੱਥੇ ਪੁਲਿਸ ਦਾ ਨਾਕਾ ਬਹੁਤ ਵੱਡਾ ਹੁੰਦਾ ਹੈ।
ਐਨਆਰਆਈ ਥਾਣਾ ਵੀ ਨਾਲ।
ਇਹ ਕਾਰਨ ਵੀ ਮੋਟਰਸਾਈਕਲ ਸੋ- ਚ- ਚੋਰ ਜਿਹੜੇ ਆ ਉੱਥੋਂ ਲੰਘ ਜਾਂਦੇ ਆ। ਤੇ ਕਿੱਡੀ ਹੈਰਾਨੀ ਦੀ ਗੱਲ ਆ ਵੀ ਦੇਖੋ ਕਿੰਨੀਆਂ ਚੋਰੀਆਂ ਹੋਈਆਂ, ਕਿੰਨੇ ਮੋਟਰਸਾਈਕਲ, ਮੈਨੂੰ ਲੱਗਦਾ ਦਿਹਾੜੀ ਤੇ ਦੋ ਚਾਰ ਮੋਟਰਸਾਈਕਲ ਰੋਜ਼ ਚੋਰੀ ਹੋ ਰਹੇ, ਪਰ ਇਹਨਾਂ ਤੇ ਕੋਈ ਨੱਥ ਨਹੀਂ ਪਾ ਰਹੀ। ਚਲਾਨ ਤੇ ਬੇਹੱਦ ਹੋ ਰਹੇ ਨੇ, ਚਲਾਨ ਲੋਕਾਂ ਦੇ ਕਰਨ ਤੇ ਜ਼ੋਰ ਦਿੱਤਾ ਆ, ਪਰ ਜਿਹੜੇ ਚੋਰ ਨੇ ਉਹਨਾਂ ਨੂੰ ਪੁਲਿਸ ਡਿਪਾਰਟਮੈਂਟ ਨਹੀਂ ਫੜ ਰਹੀ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਤੁਹਾਡੇ ਅੱਗੇ ਬੇਨਤੀ ਆ ਹੱਥ ਜੋੜ ਕੇ ਵੀ ਇਹਨਾਂ ਚੋਰਾਂ ਤੇ ਨੱਥ ਪਾਓ।
ਸਤਿੰਦਰ ਸ਼ਰਮਾ ਜੀ ਪੁੱਤਰ ਸਤਪਾਲ ਸ਼ਰਮਾ। ਮੈਂ ਤਹਿਸੀਲ ਇਹ ਗੁਰਦਾਸਪੁਰ ਵਿਖੇ ਗਿਆ ਸੀ, ਕਿਸੇ ਦੀ ਗਵਾਹੀ ਸੀ, ਰਜਿਸਟਰੀ ਵਿੱਚ ਮੈਂ ਗਵਾਹੀ ਪਾਉਣ ਗਿਆ ਸੀਗਾ ਤੇ ਰਜਿਸਟਰੀ ਕਰਾ ਕੇ ਅਸੀਂ ਵਾਪਸ ਆ ਗਏ ਆ। ਮੋਟਰਸਾਈਕਲ ਫੇਰ ਪਾਰਕਿੰਗ ਚ ਲਾਇਆ ਪੁਰਾਣੀ ਤਹਿਸੀਲ ਦੇ ਵਿੱਚ ਤੇ ਪੰਦਰਾਂ ਵੀਹ ਮਿੰਟ ਲੱਗੇ ਸਾਨੂੰ ਸਿਰਫ ਉਹ ਹਿਸਾਬ ਕਰਾਉਣਾ ਸੀ ਬਲਕਾਰ ਸਿੰਘ ਦੇ ਨਾਲ ਵੀ ਆ ਕਿੰਨੇ ਪੈਸੇ ਤੇਰੇ ਬਣਦੇ, ਕੀ ਹਿਸਾਬ ਕਿਤਾਬ ਸੀਗਾ। ਤੇ ਪੰਦਰਾਂ ਵੀਹ ਮਿੰਟ ਦੇ ਵਿੱਚ ਅਸੀਂ ਵਾਪਸ ਫੇਰ ਪਾਰਕਿੰਗ 'ਚ ਆਏ ਆ ਤੇ ਦੇਖਿਆ ਤੇ ਉੱਥੇ ਮੋਟਰਸਾਈਕਲ ਸਾਡਾ ਨਹੀਂ ਹੈਗਾ। ਤੇ ਫਿਰ ਕੈਮਰੇ ਵਿੱਚੋਂ ਫੋਟੋ ਕਢਾਈ, ਉਹਦੀ ਵੀਡੀਓ ਕਢਾਈ। ਵੀਡੀਓ ਵਿੱਚ ਦੋ ਮੁੰਡੇ ਆਏ ਆ, ਮੋਨੇ ਸੀ ਮੁੰਡੇ, ਇੱਕ ਨੇ ਪਰਨਾ ਆਪਣੇ ਵਲੇਟਿਆ ਦਾ ਸੀਗਾ, ਮੂੰਹ 'ਚ ਨਹੀਂ ਇਤਨੇ ਵਲੇਟਿਆ ਦਾ ਸੀ ਗਲੇ ਨੂੰ, ਤੇ ਇੱਕ ਇਦਾਂ ਇੱਕ ਮੋਟਰਸਾਈਕਲ ਤੇ ਰਿਹਾ ਤੇ ਇੱਕ ਟਹਿਲਦਾ ਰਿਹਾ ਲਾਗੇ ਲਾਗੇ। ਜਦੋਂ ਟਹਿਲਦਾ ਰਿਹਾ, ਦਸ ਕੁ ਮਿੰਟ ਟਹਿਲਦਾ ਰਿਹਾ ਤੇ ਜਦੋਂ ਵੇਖਿਆ ਵੀ ਇੱਥੇ ਕੋਈ ਨਹੀਂ ਹੈਗਾ ਤੇ ਉਹਨੇ ਮੋਟਰਸਾਈਕਲ ਮੇਰਾ ਚਾਬੀ ਲਾਈ ਤੇ ਮੋਟਰਸਾਈਕਲ ਸਟਾਰਟ ਹੋ ਗਿਆ ਤੇ ਨਾਲ ਹੀ ਉਹਨੇ ਘੁਮਾ ਕੇ ਮੋਟਰਸਾਈਕਲ ਸਟਾਰਟ ਕਰਕੇ ਲੈ ਗਏ ਤੇ ਜਿਹੜਾ ਦੂਜਾ ਮੁੰਡਾ ਉਹ ਵੀ ਉਹਦੇ ਮਗਰ ਮਗਰ ਚੱਲ ਗਿਆ। ਤੇ ਜਿਹਦੇ ਵਿੱਚ ਅ, ਅ, ਡਾਕਖਾਨੇ ਚੌਂਕ 'ਚ ਅ, ਨਾਕਾ ਵਾ, ਇਧਰੋਂ ਗਰਲ ਸਕੂਲ ਨਾਲ ਹੀ, ਮਤਲਬ ਅੱਧਾ ਦੇ ਕਿਲੋਮੀਟਰ ਤੇ ਦੋਵੇਂ ਨਾਕੇ ਨੇ ਤੇ ਬੰਦਾ ਮਤਲਬ ਮੋਟਰਸਾਈਕਲ ਲੈ ਕੇ ਪੰਦਰਾਂ ਵੀਹ ਮਿੰਟ 'ਚ ਲੈ ਕੇ ਚੱਲ ਗਿਆ। ਇਹ ਸ਼ਾਮ ਪੰਜ ਵਜੇ ਦਾ।
ਅ, ਮੈਂ ਹਾਂ ਜੀ ਅਜੇ ਸ਼ਰਮਾ। ਹੋਇਆ ਕੀ ਵੀ ਇਹ ਅ, ਮੋਟਰਸਾਈਕਲ ਪਾਰਕਿੰਗ ਚ ਲਾ ਕੇ ਤੇ ਵਸਨੀਕੇ ਕੋ ਗਏ ਆ ਤੇ ਦੋ ਮੋਟਰਸਾਈਕਲ ਸਵਾਰ ਆਏ ਨੇ। ਇੱਕ ਆਪਣੇ ਮੋਟਰਸਾਈਕਲ ਤੇ ਬੈਠਾ ਰਿਹਾ ਜਦੋਂ ਅੰਦਰ ਆਇਆ ਤੇ ਦੂਜਾ ਫੋਨ ਤੇ ਲੱਗਾ ਰਿਹਾ, ਇੱਧਰ ਉੱਧਰ ਰੌਂਡੀ ਲਾਉਂਦਾ ਰਿਹਾ। ਤੇ ਜਦੋਂ ਉਹਨਾਂ ਨੇ ਹਿਸਾਬ ਲਾਇਆ ਵੀ ਜਿਹੜਾ ਮੋਟਰਸਾਈਕਲ ਆ ਗਿਆ ਉਹਦਾ ਟਾਈਮ ਲੱਗ ਜਾਣਾ, ਤੇ ਉਹਨਾਂ ਨੇ ਕੀਤਾ ਕਿ ਵੀ ਡੁਪਲੀਕੇਟ ਚਾਬੀ ਲਾਈ ਜਾਂ ਉਹਨਾਂ ਤਾਲਾ ਤੋੜਿਆ, ਇਹ ਨਹੀਂ ਪਤਾ ਲੱਗਾ। ਸੀਸੀਟੀਵੀ ਕੈਮਰੇ 'ਚ ਇਹ ਕਲੀਅਰ ਨਹੀਂ ਹੋਇਆ ਕਿਉਂਕਿ ਸੀਸੀਟੀਵੀ ਕੈਮਰਾ ਥੋੜੀ ਦੂਰ ਸੀਗੀ। ਤੇ ਮੋਟਰਸਾਈਕਲ ਮੇਰੇ ਖਿਆਲ ਵੀ ਪੰਜ ਸੱਤ ਮਿੰਟ ਹੀ ਉਹ ਇੱਧਰ ਉਹਨਾਂ ਘੁੰਮ ਘੁੰਮ ਫਿਰ ਕੇ ਉਹਨਾਂ ਟਾਈਮ ਕੱਢ ਕੇ ਤੇ ਨਾਲ ਹੀ ਮੋਟਰਸਾਈਕਲ ਚੋਰੀ ਕਰਕੇ ਮੋ- ਅਹ ਤਹਿਸੀਲ ਦੇ ਵਿੱਚੋਂ ਇੰਨੀ ਫਾਸਟ ਗਏ ਨੇ, ਭਾਵੇਂ ਅੱਗੇ ਸੜਕ ਤੇ ਕਿਸੇ ਨਾਲ ਵੱਜ ਜਾਂਦੇ, ਪਰ ਬਹੁਤ ਫਾਸਟ ਨਿਕਲੇ ਨੇ ਉੱਥੋਂ। ਵੱਡੀ ਹੈਰਾਨੀ ਦੀ ਗੱਲ ਇਹ ਆ ਵੀ ਅਹ, ਨਾਲ ਹੀ ਅਹ, ਸਿਟੀ ਥਾਣੇ ਦੀ ਕੰਧ ਸਾਂਝੀ ਕੰਧ ਆ, ਮਤਲਬ ਪੰਜਾਹ ਫੁੱਟ ਪੁਰਾਣੀ ਤਹਿਸੀਲ ਤੋਂ ਨਾਲ ਹੀ ਸਿਟੀ ਥਾਣਾ ਤੇ ਐਨ ਆਰ I ਥਾਣਾ ਨਾਲ ਆ ਤੇ ਨਾਲ ਜੇਲ੍ਹ ਰੋਡ ਦੇ ਵਿੱਚ ਚੌਂਕ ਆ ਜਿਹੜਾ, ਉੱਥੇ ਪੁਲਿਸ ਦਾ ਨਾਕਾ ਬਹੁਤ ਵੱਡਾ ਹੁੰਦਾ ਹੈ।
ਐਨ ਆਰ I ਥਾਣਾ ਵੀ ਨਾਲ।
ਇਹ ਕਾਰਨ ਵੀ ਮੋਟਰਸਾਈਕਲ ਸੋ- ਚ- ਚੋਰ ਜਿਹੜੇ ਆ ਉੱਥੋਂ ਲੰਘ ਜਾਂਦੇ ਆ। ਤੇ ਕਿੱਡੀ ਹੈਰਾਨੀ ਦੀ ਗੱਲ ਆ ਵੀ ਦੇਖੋ ਕਿੰਨੀਆਂ ਚੋਰੀਆਂ ਹੋਈਆਂ, ਕਿੰਨੇ ਮੋਟਰਸਾਈਕਲ, ਮੈਨੂੰ ਲੱਗਦਾ ਦਿਹਾੜੀ ਤੇ ਦੋ ਚਾਰ ਮੋਟਰਸਾਈਕਲ ਰੋਜ਼ ਚੋਰੀ ਹੋ ਰਹੇ, ਪਰ ਇਹਨਾਂ ਤੇ ਕੋਈ ਨੱਥ ਨਹੀਂ ਪਾ ਰਹੀ। ਚਲਾਨ ਤੇ ਬੇਹੱਦ ਹੋ ਰਹੇ ਨੇ, ਚਲਾਨ ਲੋਕਾਂ ਦੇ ਕਰਨ ਤੇ ਜ਼ੋਰ ਦਿੱਤਾ ਆ, ਪਰ ਜਿਹੜੇ ਚੋਰ ਨੇ ਉਹਨਾਂ ਨੂੰ ਪੁਲਿਸ ਡਿਪਾਰਟਮੈਂਟ ਨਹੀਂ ਫੜ ਰਹੀ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਤੁਹਾਡੇ ਅੱਗੇ ਬੇਨਤੀ ਆ ਹੱਥ ਜੋੜ ਕੇ ਵੀ ਇਹਨਾਂ ਚੋਰਾਂ ਤੇ ਨੱਥ ਪਾਓ।